ਤੁਸੀਂ ਦੇਖ ਰਹੇ ਹੋ Ludhiana Top Live News ਤੇ ਮੈਂ ਤੁਹਾਡਾ ਆਪਣਾ ਹਿਤੇਸ਼ ਖੰਨਾ। ਅੱਜ ਅਸੀਂ ਪਹੁੰਚੇ ਹਾਂ ਦਰੇਸੀ ਰਾਮ ਚੈਰੀਟੇਬਲ ਹਸਪੀਟਲ ਦੇ ਵਿੱਚ, ਜਿੱਥੇ ਕਿ ਇੱਕ ਭਰੂਣ ਹੱਤਿਆ ਦਾ ਮਾਮਲਾ ਸਾਹਮਣੇ ਦਰਜ ਆਂਦਾ ਹੈ ਤੇ ਮੌਕੇ ਦੇ ਉੱਤੇ ਮੁਲਾਜ਼ਮ ਪਹੁੰਚੇ ਆ। ਆਓ ਅਸੀਂ ਉਹਨਾਂ ਨਾਲ ਗੱਲਬਾਤ ਕਰੀਏ ਔਰ ਜਾਣੀਏ ਕਿ ਪੂਰਾ ਮਾਮਲਾ ਕੀ ਹੈ।
ਇਹ ਜੀ ਭਾਈ ਨੇ ਮੈਨੂੰ ਬੁਲਾਇਆ, ਮੈਂ ਸਫਾਈ ਕਰਮਚਾਰੀ ਹਾਂ ਇੱਥੇ ਜੀ।
ਹਾਂਜੀ।
ਮੈਂ ਆਪਣਾ ਕੰਮ ਕਰਦਾ ਪਿਆ ਸੀਗਾ, ਐਮਰਜੈਂਸੀ ਕਰ ਰਿਹਾ ਸੀ ਉਸ ਟਾਈਮ। ਉਸ ਟਾਈਮ ਮੈਨੂੰ ਬੁਲਾਇਆ, ਕਹਿੰਦੇ ਇੱਧਰ ਆਓ, ਪਹਿਲਾਂ ਆਹ ਕੰਮ ਕਰੋ।
ਹੂੰ ਹੂੰ ਹੂੰ
ਉੱਥੇ ਦੇਖਿਆ, ਕਹਿੰਦੇ ਇੱਦਾਂ ਦਾ ਕਰ ਬੱਚਾ ਗਿਰਿਆ ਹੋਇਆ ਵਾ, ਚੱਕੋ ਇਹਨੂੰ।
ਹਾਂ ਹਾਂ
ਅਸੀਂ ਫਿਰ ਉਹ ਹਿਸਾਬ ਨਾਲ ਕੋਟਨ ਵਗੈਰਾ ਨਾਲ ਚੱਕ ਕੇ ਪੈਕਿੰਗ ਕਰਕੇ ਇੱਧਰ ਰੱਖਿਆ।
ਤੇ ਤੁਹਾਨੂੰ ਪਤਾ ਲੱਗਿਆ ਹੁਣ ਤੱਕ?
ਨਹੀਂ ਭਾਜੀ ਸਾਨੂੰ।
ਤੁਹਾਡਾ ਸਰ, ਕੀ ਇੱਥੇ ਕੀ ਅਹ, ਹੋਇਆ ਮੈਟਰ ਕੀ ਹੋਇਆ ਜੀ?
ਜਸਪ੍ਰੀਤ ਸਿੰਘ। ਹਾਂਜੀ।
ਕੀ ਮੈਟਰ ਕੀ ਹੈਗਾ ਇੱਥੇ ਜੀ? ਕੀ ਬੱਚੇ ਦਾ ਭਰੂਣ ਦੇ ਬਾਰੇ?
ਮੈਟਰ ਇਹੀ ਹੈ ਜੀ, ਸਾਨੂੰ ਅਸੀਂ ਸਵੇਰੇ ਮੈਂ ਅੱਗੇ ਆਪਣੇ ਕਾਊਂਟਰ 'ਤੇ ਬੈਠਾ ਹੋਇਆ ਸੀਗਾ ਅਤੇ ਸਾਨੂੰ ਮਿਲੀ ਜਦੋਂ ਇਨਫੋਰਮੇਸ਼ਨ ਮਿਲੀ ਪਿੱਛੇ ਕੋਈ ਚੀਜ਼ ਹੈਗੇ ਇੱਦਾਂ ਦਾ, ਅਤੇ ਜਦੋਂ ਅਸੀਂ ਆ ਕੇ ਮਤਲਬ ਚੈਕਿੰਗ ਆਪਣੇ ਨਾਲ ਮੁੰਡੇ ਨੂੰ ਲਿਆ, ਠੀਕ ਹੈ, ਜਾ ਕੇ ਦੇਖਿਆ ਅਤੇ ਉੱਥੇ ਮਤਲਬ ਇੱਦਾਂ ਦਾ ਹੀ ਪਿਆ ਹੋਇਆ ਸੀ ਭਰੂਣ ਹੱਤਿਆ, ਜਿੱਦਾਂ ਕਹਿੰਦੇ ਸੀ ਬੱਚਾ ਸੀਗਾ ਬਿਲਕੁਲ ਛੋਟਾ, ਜੋ ਲਾਈਟਾਂ ਜਗਾ ਕੇ ਪੂਰੀ ਤਰ੍ਹਾਂ ਅਸੀਂ ਦੇਖਿਆ।
ਹਾਂਜੀ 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 ਹਾਂ ਹਾਂ ਤੇ ਹੁਣ ਤੱਕ ਪਤਾ ਲੱਗਿਆ ਹੈਗਾ ਦੇਖਿਆ ਜਾਵੇ ਤਾਂ ਕੀ ਕੀ ਇਹਦੇ ਇਹਦੇ ਮਾਪਿਓ ਕੌਣ ਹੈਗੇ ਨੇ ਹੁਣ ਤੱਕ?
ਨਹੀਂ ਸਰ, ਹਜੇ ਤੱਕ ਤਾਂ ਹਜੇ ਤਾਂ ਇੱਦਾਂ ਦਾ ਕੁਛ ਨਹੀਂ ਮੈਟਰ ਹੈਗਾ। ਜੇ ਤਾਂ ਮਤਲਬ ਕਿ ਜੇ ਤਾਂ ਕਹੀਏ ਵੀ ਆਪਾਂ ਉੱਥੇ ਹੀ ਸਭ ਕੁਛ ਹੋਇਆ ਹੋਵੇ, ਠੀਕ ਆ, ਉੱਦਾਂ ਦਾ ਕੋਈ ਸਿਸਟਮ ਸਾਨੂੰ ਕੁਛ ਨਹੀਂ ਨਜ਼ਰ, ਕੋਈ ਬਲੀਡਿੰਗ ਵਗੈਰਾ ਕੋਈ ਕੋਈ ਕੁਛ ਨਹੀਂ ਨਜ਼ਰ ਆਈ।
ਹੂੰ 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 ਹੂੰ
ਵੀ ਇੱਦਾਂ ਹੀ ਜਿੱਦਾਂ ਮਤਲਬ ਚੱਕ ਕੇ ਵੀ ਬਿਲਕੁਲ ਟੋਇਲਟ ਦੇ ਬਿਲਕੁਲ ਪਿੱਛੇ, ਆਮ ਬੰਦਾ ਨੋਰਮਲ ਬਾਥਰੂਮ ਕਰਨ ਜਾਂਦਾ, ਕੋਈ ਇੱਧਰ ਉੱਧਰ ਧਿਆਨ ਮਾਰੇ, ਕੁਛ ਨਹੀਂ ਨਜ਼ਰ ਆਉਂਦਾ, ਬਿਲਕੁਲ ਟੋਇਲਟ ਦੇ ਪਿੱਛੇ ਰੱਖਿਆ ਹੈ।
ਹੂੰ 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 ਤੇ ਤੇ ਤੁਸੀਂ ਮੌਕੇ ਤੇ ਫਿਰ ਤੁਸੀਂ ਕੀ ਕੀਤਾ ਫਿਰ ਮੌਕੇ ਤੇ?
ਅਸੀਂ ਫਿਰ ਸਿੱਧਾ ਜਾ ਕੇ ਆਪਣੇ ਸੀਨੀਅਰਾਂ ਨੂੰ ਉਹਨਾਂ ਨੂੰ ਇਨਫੋਰਮ ਕੀਤੀ ਹੈ ਫਿਰ।
ਹਾਂਜੀ।
ਮੇਰਾ ਨਾਮ ਧਰਮਪਾਲ ਸਬ ਇੰਸਪੈਕਟਰ, ਮੈਂ ਐਸ ਐਚ ਓ ਚਾਰ ਨੰਬਰ ਇਸ ਤੇ ਕੰਮ ਕਰ ਰਿਹਾ ਜੀ।
ਸਰ, ਕੀ ਇੱਥੇ ਮਾਮਲਾ ਕੀ ਦਰਜ ਹੋਇਆ, ਕੀ ਹੋਇਆ?
ਮਾਮਲਾ ਇਸ ਤਰ੍ਹਾਂ ਹੈ ਜੀ, ਰਾਮ ਚੇਬਰ ਟੇਬਲ ਚਾਰੀ ਹਸਪੀਟਲ ਹੈ, ਇੱਥੇ ਨਾਲ ਹੀ ਇਹ ਥਾਣੇ ਦੇ ਦਰੇਸੀ ਗਰਾਊਂਡ ਦੇ ਵਿੱਚ ਆ। ਇੱਥੋਂ ਇੱਕ ਇਨਫੋਰਮੇਸ਼ਨ ਆਈ ਸਿਕਿਉਰਿਟੀ ਗਾਰਡ ਦੇ ਰਾਹੀਂ ਬਈ ਇੱਥੇ ਬਾਥਰੂਮ ਦੇ ਵਿੱਚ ਇੱਕ ਭਰੂਣ ਮਿਲਿਆ ਸਾਨੂੰ, ਤੇ ਅਸੀਂ ਉਸੇ ਵੇਲੇ ਹੀ ਮੈਂ ਤੇ ਸੁਖਦੇਵ ਸਿੰਘ ਏਐਸਆਈ, ਏਐਸਆਈ ਵੀਨਾ ਰਾਣੀ, ਕਾਂਸਟੇਬਲ ਸੁਖਚੈਨ ਸਿੰਘ ਮੇਰੇ ਨਾਲ ਕਾਰਵਾਈ ਵਾਸਤੇ ਆਏ, ਜਿਨ੍ਹਾਂ ਨੇ ਸਾਨੂੰ ਇੱਥੇ ਭਰੂਣ ਦਿਖਾਇਆ, ਭਰੂਣ ਦੀਆਂ ਫੋਟੋਆਂ ਵਗੈਰਾ ਲਈਆਂ, ਮੌਕਾ ਦੇਖਿਆ ਤੇ ਉਹ ਭਰੂਣ ਆਪਾਂ ਕਬਜ਼ੇ 'ਚ ਲੈ ਕੇ ਤੇ ਆਪਾਂ ਉਹਦੇ ਤੇ ਐਫ ਆਈ ਆਰ ਦਰਜ ਕਰਕੇ ਕਾਰਵਾਈ ਕਰਨ ਜਾ ਰਹੇ ਹਾਂ ਜੀ।
ਸਰ, ਇਹ ਕਿੰਨੇ ਕੁ ਵਜੇ ਦੀ ਗੱਲ ਹੈਗੀ ਆ?
ਇਹ ਬਾਅਦ ਦੁਪਹਿਰੇ ਦੋ ਤਿੰਨ ਵਜੇ ਦੇ ਕਰੀਬ ਇਹਨਾਂ ਨੂੰ ਪਤਾ ਲੱਗਾ, ਉਸੇ ਵੇਲੇ ਲਾਗੇ ਹੀ ਥਾਣਿਆ ਸੀਗਾ, ਉਸੇ ਵੇਲੇ ਸਾਡੇ ਕੋਲ ਪਹੁੰਚ ਗਏ।
ਸਰ, ਇਹ ਨਾਲ ਪਤਾ ਲੱਗਿਆ ਤੁਹਾਨੂੰ ਕਿ ਇਹ ਆਪਣਾ ਕਿੱਥੋਂ ਮਿਲਿਆ ਇਹ ਆਪਣਾ ਭਰੂਣ ਜਿਹੜਾ?
ਇਹ ਭਰੂਣ ਜਿਹੜਾ ਵਾ ਰਾਮ ਚੇਵਰ ਟੇਬਲ ਚਾਰੀ ਹਸਪੀਟਲ ਦੇ ਬਾਥਰੂਮ ਦੇ ਅੰਦਰ, ਹਾਂਜੀ, ਬਾਥਰੂਮ ਦੇ ਅੰਦਰ ਇਹ ਟਾਇਲਟ ਬਣੀਆਂ ਹੁੰਦੀਆਂ ਨੇ, ਉਹ ਲਾਸਟ ਟਾਇਲਟ ਸੀਗੀ, ਉਹਦੇ ਪਿੱਛੇ ਪਿਆ ਸੀਗਾ ਇਹਨਾਂ ਦੇ ਦੱਸਣ ਮੁਤਾਬਕ।
ਅੱਛਾ, ਵਾਸ਼ਰੂਮ ਦੇ ਵਿੱਚੋਂ। ਹਾਂਜੀ ਹਾਂਜੀ। ਤੇ ਨਾਲ ਇਹਦੇ ਇਹਦੇ ਬਾਰੇ ਤੁਸੀਂ ਦ- ਅਹ ਜਾਣ ਸ- ਅਹ ਜਾਣ ਸਕਦੇ ਹੋ ਕਿ ਇਹ ਅਹ, ਲੜਕਾ ਜਾਂ ਲੜਕੀ, ਇਹਦੇ ਬਾਰੇ ਪਤਾ?
ਨਹੀਂ, ਇਹ ਇਹ ਸਾਰਾ ਕੁਝ ਡਾਕਟਰਾਂ ਨੇ ਦੱਸਣਾ ਸਾਨੂੰ। ਅਸੀਂ ਇਹਦੀ ਬਕਾਇਦਾ ਜਿਹੜਾ ਪੋਸਟਮਾਰਟਮ ਕਰਾਵਾਂਗੇ, ਉਹਦੇ ਵਿੱਚ ਇਹ ਪੁੱਛਿਆ ਜਾਊਗਾ ਡਾਕਟਰਾਂ ਨੂੰ ਵੀ ਇਹ ਮੇਲ ਹੈ ਜਾਂ ਫੀਮੇਲ ਹੈ।
ਹੁਣ ਤੱਕ ਲਾਸਟ ਮੈਸੇਜ ਕੀ ਹੈਗਾ ਇਹਦੇ ਵਾਸਤੇ?
ਲਾਸਟ ਇਹਦੇ ਤੇ ਇਹ ਵੀ ਆਪਾਂ ਇਹਦੇ ਤੇ ਐਫ ਆਈ ਆਰ ਦਰਜ ਕਰ ਰਹੇ ਹਾਂ, ਇਨਵੈਸਟੀਗੇਸ਼ਨ ਸ਼ੁਰੂ ਕਰਨ ਲੱਗੇ ਹਾਂ। ਇਨਵੈਸਟੀਗੇਸ਼ਨ ਦੇ ਵਿੱਚ ਜੋ ਵੀ ਕੋਈ ਆਏਗਾ, ਉਹ 'ਚ ਫਿਰ ਦੁਬਾਰਾ ਤੁਹਾਨੂੰ ਦੱਸਿਆ ਜਾਊਗਾ ਵੀ ਕੀ ਕਾਰਵਾਈ ਹੋ ਰਹੀ ਆ।